ਤਾਂ ਬੀਤੇ ਦਿਨੀਂ ਫਤਿਹਗੜ੍ਹ ਸਾਹਿਬ ਵਿਖੇ ਮਸਜਿਦ ਭਗਤ ਸਦਨਾ ਕਸਾਈ ਦੇ ਵਿੱਚ ਪੰਜਾਬੀ ਫਿਲਮ ਪਿੱਟ ਸਿਆਪਾ ਦੀ ਕੀਤੀ ਸ਼ੂਟਿੰਗ ਨੂੰ ਲੈ ਕੇ ਅੱਜ ਫਿਲਮ ਦੀ ਹੈਰੋਇਨ ਸੋਨਮ ਬਾਜਵਾ, ਫਿਲਮ ਦੇ ਪ੍ਰੋਡਿਊਸਰ ਬਲਜਿੰਦਰ ਜੰਜੂਆ ਸਮੇਤ ਪੂਰੀ ਟੀਮ ਨੇ ਸ਼ਾਹੀ ਇਮਾਮ ਪੰਜਾਬ ਮੌਲਾਨਾ ਮੁਹੰਮਦ ਉਸਮਾਨ ਰਹਿਮਾਨੀ ਲੁਧਿਆਣਵੀ ਕੋਲ ਲਿਖਤ ਦੇ ਵਿੱਚ ਮੁਆਫੀ ਮੰਗੀ ਹੈ। ਮਸਜਿਦ ਭਗਤ ਸਦਨਾ ਕਸਾਈ ਦੇ ਵਿੱਚ ਕੀਤੀ ਗਈ ਸ਼ੂਟਿੰਗ ਦੇ ਸੀਨ ਵੀ ਕੱਟ ਦਿੱਤਾ ਗਿਆ ਹੈ। ਇਸ ਗੱਲ ਨੂੰ ਯਕੀਨੀ ਬਣਾਇਆ ਗਿਆ ਹੈ ਕਿ ਅੱਗੇ ਤੋਂ ਕਿਸੇ ਵੀ ਧਾਰਮਿਕ ਸਥਾਨ ਉੱਤੇ ਇਸ ਤਰ੍ਹਾਂ ਦੀ ਗਲਤੀ ਨਹੀਂ ਹੋਵੇਗੀ, ਜਿਸ ਦੇ ਨਾਲ ਕਿਸੇ ਦੀ ਸਮਾਜਿਕ ਅਤੇ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚੇ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਅਸੀਂ ਅੱਜ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਵਿਖੇ ਮੌਜੂਦ ਹਾਂ। ਪਿਛਲੇ ਦਿਨੋਂ ਡਿਸਟ੍ਰਿਕਟ ਫਤਿਹਗੜ੍ਹ ਸਾਹਿਬ ਦੀ ਜਿਹੜੀ ਬੜੀ ਇਤਿਹਾਸਿਕ ਮਸਜਿਦ ਹੈ ਭਗਤ ਸਦਨਾ ਜੀ ਦੀ, ਉੱਥੇ ਇੱਕ ਸ਼ੂਟਿੰਗ ਜਿਹੜੀ ਹੈ ਉਹ ਹੋਈ ਸੀਗੀ। ਕਿਉਂਕਿ ਮਸਜਿਦ ਦੇ ਵਿੱਚ ਗਾਣੇ ਦੀ ਸ਼ੂਟਿੰਗ ਕੀਤੀ ਗਈ ਸੀ, ਇਸ ਲਈ ਬਹੁਤ ਸਾਰੇ ਲੋਕਾਂ ਨੂੰ ਇਹਦੇ ਉੱਤੇ ਇਤਰਾਜ਼ ਸੀ ਕਿ ਉਹਦੇ ਨਾਲ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚੀ ਗਈ। ਤੇ ਅਸੀਂ ਇਸ ਸੰਬੰਧ ਦੇ ਵਿੱਚ ਜਿਹੜੀ ਫਿਲਮ ਦੇ ਜਿਹੜੇ ਪ੍ਰੋਡਿਊਸਰ ਨੇ ਤੇ ਫਿਲਮ ਦੇ ਜਿਹੜੇ ਐਕਟਰਸ ਨੇ, ਉਹਨਾਂ ਦੇ ਨਾਲ ਸੰਪਰਕ ਕੀਤਾ ਤੇ ਅੱਜ ਇਹ ਸਾਡੇ ਨਾਲ ਇੱਥੇ ਮੌਜੂਦ ਨੇ ਔਰ ਇਹਨਾਂ ਨੇ ਇਸ ਗੱਲ ਨੂੰ ਤਸਲੀਮ ਕੀਤਾ ਹੈ ਕਿ ਉਹ ਜਿਹੜੀ ਸ਼ੂਟਿੰਗ ਹੈ ਉਹ ਅਣਜਾਣੇ ਦੇ ਵਿੱਚ ਉੱਥੇ ਕੀਤੀ ਗਈ ਹੈ ਔਰ ਇਸ ਗੱਲ ਦਾ ਯਕੀਨ ਦਿਲਾਇਆ ਕਿ ਆਉਣ ਵਾਲੇ ਸਮੇਂ 'ਚ ਵੀ ਦੁਬਾਰਾ ਇਹ ਸਿਰਫ ਮਸਜਿਦ ਹੀ ਨਹੀਂ ਵੀ ਕਿਸੇ ਵੀ ਧਾਰਮਿਕ ਭਾਵਨਾਵਾਂ ਦਾ ਬਹੁਤ ਖਿਆਲ ਰੱਖਿਆ ਜਾਏਗਾ। ਔਰ ਮੈਂ ਉਮੀਦ ਕਰਦਾ ਤੁਹਾਡੇ ਸਾਰਿਆਂ ਤੋਂ ਕਿ ਅਸੀਂ ਸਾਰੇ ਲੋਕ ਇਸ ਵੇਲੇ ਇਕੱਠੇ ਮੌਜੂਦ ਹਾਂ ਔਰ ਜਦ ਵੀ ਕੋਈ ਬੰਦਾ ਆਪਣੀ ਗਲਤੀ ਨੂੰ ਤਸਲੀਮ ਕਰਦਾ ਹੈ ਤੇ ਮੈਂ ਸਮਝਦਾ ਕਿ ਤਸਲੀਮ ਕਰਨ ਵਾਲਾ ਵੀ ਬੰਦਾ ਵੱਡਾ ਹੁੰਦਾ ਹੈ ਔਰ ਉਹਨਾਂ ਦੀ ਗੱਲ ਨੂੰ ਤਸਲੀਮ ਕਰਨ ਵਾਲੀ ਜਿਹੜੀ ਆਵਾਮ ਹੈ ਉਹ ਵੀ ਬੜੀ ਹੁੰਦੀ ਹੈ। ਇਸ ਲਈ ਅਸਲ ਜਿਹੜੀ ਮਾਫੀ ਹੈ ਉਹ ਤਾਂ ਖੁਦਾ ਦੇ ਹਜ਼ੂਰ ਹੀ ਹੁੰਦੀ ਹੈ। ਜਦ ਵੀ ਕੋਈ ਬੰਦਾ ਦਿਲ ਦੇ ਨਾਲ ਆਪਣੀ ਲਰਜ਼ਿਸ਼ ਨੂੰ ਤਸਲੀਮ ਕਰ ਲੈਂਦਾ ਹੈ ਕਿ ਦੁਬਾਰਾ ਐਸਾ ਨਹੀਂ ਹੋਏਗਾ, ਤੇ ਫਿਰ ਉਸ ਮੁੱਦੇ ਨੂੰ ਜਿਹੜਾ ਹੈ ਉਹ ਮੁਕੰਮਲ ਕਰ ਦੇਣਾ ਚਾਹੀਦਾ ਹੈ। ਬਸ ਇਹਨਾਂ ਹੀ ਅੱਖਰਾਂ ਦੇ ਨਾਲ ਮੈਂ ਉਮੀਦ ਕਰਦਾ ਹਾਂ ਕਿ ਪੰਜਾਬ ਜਿਹੜਾ ਹੈ ਉਹ ਇਸੀ ਤਰ੍ਹਾਂ ਇੱਕ ਦੂਸਰੇ ਦਾ ਇਹਤਰਾਮ, ਪਿਆਰ ਔਰ ਮੁਹੱਬਤ ਜਿਹੜਾ ਹੈ ਉਹ ਵਿਸ਼ਵ ਭਰ ਨੂੰ ਸੁਨੇਹਾ ਦਿੰਦਾ ਰਹੇਗਾ। ਬਹੁਤ ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ। ਮੈਂ ਬਲਵਿੰਦਰ ਸਿੰਘ ਜੰਜੂਆ, ਪਿੱਟ ਸਿਆਪਾ ਦਾ ਪ੍ਰੋਡਿਊਸਰ। ਤੇ ਪਿਛਲੇ ਦਿਨ ਆਪਾਂ ਫਤਿਹਗੜ੍ਹ ਸਾਹਿਬ 'ਚ ਮਸਜਿਦ 'ਚ ਸ਼ੂਟ ਕੀਤਾ ਸੀ ਤੇ ਅਣਜਾਣੇ 'ਚ ਸਾਡੇ ਕੋਲ ਗਲਤੀ ਹੋਈ ਹੈ ਉੱਥੇ ਸ਼ੂਟ ਕਰਨਾ, ਜਦਕਿ ਕਰਨੀ ਨਹੀਂ ਸੀ ਚਾਹੀਦੀ ਉੱਥੇ। ਉਹ ਬੜੀ ਇਤਿਹਾਸਿਕ ਤੇ ਬਹੁਤ ਹੀ ਮੁਕੱਦਸ ਜਗ੍ਹਾ ਹੈ। ਤੇ ਅੱਜ ਮੈਂ ਤਹਿ ਦਿਲ ਤੋਂ ਮੇਰੇ ਵੱਲੋਂ ਤੇ ਪੂਰੀ ਯੂਨਿਟ ਵੱਲੋਂ ਮਾਫੀ ਮੰਗਦੇ ਹਾਂ। ਜੇ ਸਾਡੇ ਕਾਰਨ ਕਿਸੇ ਦੀ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ ਤੇ ਤਹਿ ਦਿਲ ਤੋਂ ਮਾਫੀ ਹੈ ਤੇ ਇਮਾਮ ਸਾਹਿਬ ਸਾਨੂੰ ਮਾਫ ਕਰਨ ਤੇ ਪੂਰੀ ਜਨਤਾ ਕੋਲੋਂ ਆਪਾਂ ਮਾਫੀ ਮੰਗਦੇ ਹਾਂ।